ਬਾਬਾ ਜੀ, ਤੁਹਾਡੇ ਦਿਲ 'ਚ ਨਹੀਂ ਕਦੀ ਆਇਆ ਕਿ ਜਿੱਦਾਂ ਦੇ ਸਵਾਲ ਤੁਹਾਡੇ ਤੇ ਖੜੇ ਹੋ ਰਹੇ ਆ, ਉਹੀ ਸਵਾਲ ਕਿਤੇ ਤੁਸੀਂ ਵੀ ਉਹਨਾਂ ਨੂੰ ਕਰੋ ਜਿਹੜੇ ਤੁਹਾਡੇ ਤੇ ਖੜੇ ਕਰ ਰਹੇ?
ਨਾ, ਨਾ, ਲੋਕ ਬਥੇਰੇ ਆ ਸਵਾਲ ਉਹਨਾਂ ਕੋਲ ਪੁੱਛਣ ਵਾਲੇ ਬਾਬਾ ਜੀ, ਇਹਨਾਂ ਕੰਮਾਂ 'ਚ ਕਦੇ ਪਏ ਨਹੀਂ।
ਜੀ।
ਕਿਉਂਕਿ ਜਿਹੜਾ ਜਿਨ੍ਹਾਂ ਨੂੰ ਅਹ, ਦੇ ਵਾਸਤੇ ਅਸੀਂ ਇਹ ਸੇਵਾ ਦੇ ਕੰਮ ਲਗਾਤਾਰ ਕਰ ਰਹੇ ਹਾਂ, ਉਹ ਸਵਾਲ ਉਹਨਾਂ ਦੇ ਜਵਾਬ ਦੇ ਸਕਦੇ ਆ।
ਕਿਉਂਕਿ ਅੱਜ ਉਹ ਅੱਜ ਉਹ ਲੋਕ ਸਵਾਲ ਤੁਹਾਡੇ ਤੇ ਖੜੇ ਕਰ ਰਹੇ ਨਾ, ਅਹ, ਅਹ, ਕਿਉਂਕਿ ਮੈਂ ਸ਼ੁਰੂ ਤੋਂ ਤੁਹਾਨੂੰ ਦੇਖਿਆ ਕਿ ਬਾਬਾ ਜੀ, ਚਾਹੇ ਉਹ ਹੜ੍ਹਾਂ ਦਾ ਟਾਈਮ ਹੋਵੇ ਜਾਂ ਵਾਤਾਵਰਨ ਦੀ ਗੱਲ ਹੋਵੇ ਜਾਂ ਪਾਣੀਆਂ ਦੇ ਮੁੱਦੇ ਹੋਣ ਜਾਂ ਚਾਹੇ ਸਾਡੀ ਨੌਜਵਾਨੀ ਜਿਹੜੀ ਪ੍ਰਵਾਸ ਦਾ ਰੁਖ ਕਰ ਰਹੀ ਆ, ਤੁਸੀਂ ਉਸ ਹਰ ਇੱਕ ਮੁੱਦੇ ਨੂੰ ਉਭਾਰਿਆ, ਚਾਹੇ ਮਾਂ ਬੋਲੀ ਪੰਜਾਬੀ ਦੀ ਅਸੀਂ ਗੱਲ ਕਰ ਰਹੀ ਹੈ।
ਮਿਲਣਗੇ ਵੀ ਉਹਨਾਂ ਨੂੰ ਜਵਾਬ। ਜੀ।
ਪਰ ਜਿਹੜੇ ਲੋਕ ਤੁਹਾਡੇ ਤੇ ਸਵਾਲ ਖੜੇ ਕਰ ਰਹੇ, ਮੇਰੇ ਖਿਆਲ ਨਾਲ ਪੰਜਾਬ ਦੀ ਉਹਨਾਂ ਨੂੰ ਸ਼ਾਇਦ ਕੋਈ ਦੇਣ ਵੀ ਨਹੀਂ।
ਤੇ ਹੁਣ ਉਹੀ ਕਰਦਾ ਹੁੰਦਾ ਨਾ, ਆਪਿ ਨ ਦੇਹਿ ਚੁਰੂ ਭਰਿ ਪਾਣੀ, ਤਿਹ ਨਿੰਦਹਿ ਜਿਹ ਗੰਗਾ ਆਨੀ, ਗੁਰਬਾਣੀ ਦਾ ਲੇਖ।
ਜੀ।
ਕਹਿੰਦੇ ਜਿਹੜਾ ਕਿਸੇ ਨੂੰ ਚੂਲੀ ਭਰ ਪਾਣੀ ਨਹੀਂ ਦੇ ਸਕਦਾ, ਤਾਂ ਨਿੰਦਿਆ ਕਿਹਦੀ ਕਰੂਗੀ? ਗੰਗਾ ਦੀ ਕਰੂਗੀ, ਭਗੀਰਥ ਦੀ ਕਰੂਗਾ ਵੀ ਜਿਹਨੇ ਗੰਗਾ ਲੈ ਕੇ ਆਂਦੀ।
ਜੀ।
ਆਪਿ ਨ ਦੇਹਿ ਚੂਰੂ ਭਰਿ ਪਾਣੀ, ਤਿਹ ਨਿੰਦਹਿ ਜਿਹ ਗੰਗਾ ਆਨੀ।
ਜੀ।
ਜਿਹਨੇ ਗੰਗਾ ਨੂੰ ਲੈ ਕੇ ਆਂਦਾ ਭਗੀਰਥ ਨੇ, ਨਿੰਦਿਆ ਭਗੀਰਥ ਦੀ ਕਰਨਗੇ, ਆਪ ਪਾਣੀ ਦਾ ਕੱਪ ਨਹੀਂ ਬਣਾ ਸਕਦੇ। ਸੋ ਲੋਕਾਂ ਨੂੰ ਦੀਂਹਦਾ ਹੁੰਦਾ ਸਾਲਾ ਨਹੀਂ, ਦੇਖੋ ਅੰਦਰ ਦੀ ਜਿਹੜੀ ਹੈਗੀ ਆ ਗੱਲ, ਜਦੋਂ ਕੋਈ ਕੁਐਸਚਨ ਕਰਦਾ ਤੇ ਉਹਦੇ ਨਾਲ ਬਹੁਤ ਲੋਕਾਂ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਜਾਂਦਾ, ਕਿਉਂਕਿ ਸਾਰੇ ਬੋਲ ਤਾਂ ਨਹੀਂ ਸਕਦੇ।
ਜੀ।
ਜਿਹੜਾ ਬੋਲਦਾ ਵਾ ਤੇ ਉਹਦੇ ਲੋਕ ਵੀ ਜਵਾਬ ਦੇਈ ਜਾਂਦੇ, ਜਿਹੜਾ ਕੋਈ ਸਾਨੂੰ ਪੁੱਛੂ ਅਸੀਂ ਵੀ ਉਹਦੇ ਜਵਾਬ।